ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਨੂੰ ਸੁਣਾਵਾਂਗੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਤੇ ਆਸ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਏਗਾ, ਤੁਸੀਂ ਇਸ ਨੂੰ ਪਸੰਦ ਕਰੋਗੇ। ਜੇਕਰ ਤੁਹਾਨੂੰ ਪਸੰਦ ਆਉਂਦਾ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਵੀ ਕਰਿਓ। ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਲੋਕ ਗੀਤ ਕਿਹੋ ਜਿਹਾ ਲੱਗਿਆ। ਤੇ ਜੋ ਮੇਰੇ ਭੈਣਾਂ ਭਰਾ ਚੈਨਲ ਤੇ ਨਵੇਂ ਆਏ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਲ ਕਰਕੇ ਬੈਲ ਆਈਕਨ ਬਟਨ ਦਬਾ ਲਓ ਤਾਂ ਜੋ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਹਰ ਵੀਡੀਓ ਦਾ ਆਨੰਦ ਲੈ ਸਕੋ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਮੇਰੀ ਸੱਸ ਗਈ ਬਾਜ਼ਾਰ, ਮੈਂ ਘਰ ਕੱਲੀ ਨੀ ਭੈਣੋ। ਮੇਰੀ ਸੱਸ ਗਈ ਬਾਜ਼ਾਰ, ਮੈਂ ਘਰ ਕੱਲੀ ਨੀ ਭੈਣੋ। ਮੇਰੀ ਸੱਸ ਗਈ ਬਾਜ਼ਾਰ, ਮੈਂ ਘਰ ਕੱਲੀ ਨੀ ਭੈਣੋ। ਮੇਰੀ ਸੱਸ ਗਈ ਬਾਜ਼ਾਰ, ਮੈਂ ਘਰ ਕੱਲੀ ਨੀ ਭੈਣੋ। ਜਦ ਮੈਂ ਪੀਪੇ ਨੂੰ ਹੱਥ ਲਾਵਾਂ, ਪੀਪਾ ਆਟੇ ਦਾ ਭੈਣੋ। ਜਦ ਮੈਂ ਪੀਪੇ ਨੂੰ ਹੱਥ ਲਾਵਾਂ, ਪੀਪਾ ਆਟੇ ਦਾ ਭੈਣੋ। ਜਦ ਮੈਂ ਮੱਟੀ ਨੂੰ ਹੱਥ ਲਾਵਾਂ, ਮੱਟੀ ਸ਼ੱਕਰ ਦੀ ਭੈਣੋ। ਜਦ ਮੈਂ ਮੱਟੀ ਨੂੰ ਹੱਥ ਲਾਵਾਂ, ਮੱਟੀ ਸ਼ੱਕਰ ਦੀ ਭੈਣੋ। ਮੇਰੀ ਸੱਸ ਗਈ ਬਾਜ਼ਾਰ, ਮੈਂ ਘਰ ਕੱਲੀ ਨੀ ਭੈਣੋ। ਮੇਰੀ ਸੱਸ ਗਈ ਬਾਜ਼ਾਰ, ਮੈਂ ਘਰ ਕੱਲੀ ਨੀ ਭੈਣੋ। ਜਦ ਮੈਂ ਇੱਕੋ ਮਨ ਪਕਾਇਆ, ਸੱਸੂ ਆ ਗਈ ਨੀ ਭੈਣੋ। ਜਦ ਮੈਂ ਇੱਕੋ ਹੀ ਮਨ ਪਕਾਇਆ, ਸੱਸੂ ਆ ਗਈ ਨੀ ਭੈਣੋ। ਜਦ ਮੈਂ ਗੋਡੇ ਹੇਠ ਲਕਾਵਾਂ, ਗੋਡਾ ਸੜਦਾ ਨੀ ਭੈਣੋ। ਜਦ ਮੈਂ ਗੋਡੇ ਹੇਠ ਲਕਾਵਾਂ, ਗੋਡਾ ਸੜਦਾ ਨੀ ਭੈਣੋ। ਜਦ ਮੈਂ ਪੀੜੇ ਹੇਠ ਲਕਾਵਾਂ, ਬਿੱਲਾ ਝਾਕਦਾ ਭੈਣੋ। ਜਦ ਮੈਂ ਪੀੜੇ ਹੇਠ ਲਕਾਵਾਂ, ਬਿੱਲਾ ਝਾਕਦਾ ਭੈਣੋ। ਜਦ ਮੈਂ ਕੋਠੇ ਸੁੱਟਣ ਜਾਵਾਂ, ਕੁੱਤਾ ਭੌਂਕਦਾ ਭੈਣੋ। ਜਦ ਮੈਂ ਕੋਠੇ ਸੁੱਟਣ ਜਾਵਾਂ, ਕੁੱਤਾ ਭੌਂਕਦਾ ਭੈਣੋ। ਮੇਰੀ ਚੂਰੀ ਹੋਈ ਬਦਨਾਮ ਵਿੱਚ ਸ਼ਰੀਕੇ ਦੇ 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 ਭੈਣੋ।